ਗੁਰਦਾਰਿਆਂ ਦਾ ਤਾਦ ਬਣਾਓ ਜੇ ਗੁਰਦਾਰਿਆਂ ਦੇ ਗ੍ਰੰਥੀ ਸਾਹਮਣਿਆਂ ਤੇ ਨਹੀਂ ਤੇ ਬਿਲਕੁਲ ਬੰਦ ਕਰ ਦਿਓ ਐਵੇਂ 70 70 ਲੱਖ ਰੁਪਈਆ ਗੁਰਦਾਰਿਆਂ ਦੇ ਚੁੱਕ ਕੇ ਲਾਈ ਜਾਂਦੇ ਜਾਂ ਕਰੋੜਾਂ ਰੁਪਈਆ ਗੁਰਦਾਰਿਆਂ ਦੇ ਚੱਕ ਕੇ ਲਾਈ ਜਾਂਦੇ ਬੰਦੇ ਸਾਡੇ ਕੋਲ ਅੰਦਰ ਦਾਹ ਨਹੀਂ ਬੈਠਣੂ ਹੈਗੇ ਅੱਗੇ ਤੇ ਮਸਿਆ ਸੰਗਰਾਮ ਤੇ ਬੰਦਾ 150 ਇਕੱਠਾ ਹੋ ਜਾਂਦਾ ਹੁੰਦੇ ਉਹ ਵੀ ਆਵਾ ਉੱਤੇ ਹੁੰਦੇ ਉਹ ਵੀ ਕੋਈ ਨਹੀਂ ਆਉਂਦਾ ਗੁਰਦਾਰ ਦਾ ਭਾਈ ਕੱਲਾ ਹੀ ਦੇਗ ਬਣਾ ਕੇ ਕੱਲਾ ਹੀ ਖਾ ਜਾਂਦਾ ਨਿਆਣਾ ਚ ਵੰਡ ਕੇ ਆਪਣੇ ਆਪ ਹੀ ਉਹ ਕਰੇ ਕੀ ਹੋਣਾ ਉਹਦੀ ਮਜਬੂਰੀ ਬਣ ਗਈ ਆ ਤੁਸੀਂ ਲੱਖਾਂ ਰੁਪਈਆ ਗੁਰਦਾਰਿਆਂ ਤੇ ਲਾਈ ਜਾਂਦੇ ਹੋ ਗਰੰਥੀ ਕਿੱਥੋਂ ਲੱਭੋਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਸਾਰੇ ਲਾਗੇ ਬੰਨੇ ਪਿੰਡਾਂ 'ਚ ਝਾਤੀ ਮਾਰ ਲਓ ਕਾਲੀ ਦਾੜੀ ਵਾਲੇ ਅਖੰਡ ਪਾਠੀ ਕਿੰਨੇ ਆ ਤੇ ਚਿੱਟੀਆਂ ਦਾੜੀਆਂ ਵਾਲੇ ਕਿੰਨੇ ਆ ਉਹਦੇ ਪੁਰਾਣਾ ਪੂਰ ਚਿੱਟੀਆਂ ਦਾੜੀਆਂ ਵਾਲੇ ਬਚੇ ਆ ਉਹੋ ਬਚੇ ਆ ਨਵੇਂਾਂ 'ਚ ਉਹ ਤੇ ਕੋਈ ਬੰਨੂ ਤਿਆਰ ਨਹੀਂ ਹੈਗਾ ਤੇ ਗਰੰਥੀ ਅਖੰਡ ਪਾਠੀ ਦੋਨੋਂ ਬਣਾਈ ਦਾ ਪਿੰਡ ਦੇ ਵਿੱਚ ਚੱਲ ਡੂਟੀ ਲਾ ਲਿਆ ਕਰ ਦੁੱਧ ਬਥੇਰਾ ਇਕੱਠਾ ਹੋ ਜਾਂਦਾ ਆਟਾ ਦਾਲ ਬਥੇਰਾ ਇਕੱਠਾ ਹੋ ਜਾਂਦਾ ਜਲ ਜਿੰਨਾ ਦੇ ਕੋ ਕੰਮ ਨਹੀਂ ਲੱਭਦਾ ਉਹਨੇ ਡਿਊਟੀ ਲਾ ਲਿਆ ਕਰ ਅੱਛਾ ਭਈ ਕੰਮ ਨੂੰ ਡਿਊਟੀ ਨਹੀਂ ਆ ਆਪਾਂ ਡਿਊਟੀ ਨੂੰ ਕੰਮ ਨਹੀਂ ਗਿਣਿਆ ਅਜੇ ਅਸੀਂ ਆਪ ਗਲਤ ਆ ਆਪ ਤੇ ਜੇ ਇਹੋ ਲੱਛਣ ਰਹੇ ਨਾ ਅਖੰਡ ਪਾਠ ਤੋਂ ਸੁਖਮਨੀ ਸਾਹਿਬ ਤੇ ਆ ਗਿਆ ਕਿ ਇਹ ਗ੍ਰੰਥ ਚ ਨਹੀਂ ਲਿਖਿਆ ਸੁਖਮਨੀ ਸਾਹਿਬ ਕਰੋ ਕਿਤੇ ਨਹੀਂ ਲਿਖਿਆ ਸਾਰੇ ਕੰਮ ਨੂੰ ਪੈਸੇ ਹੁੰਦੇ ਸਿਰਫ ਅਖੰਡ ਪਾਠ ਤੇ ਆ ਕੇ ਲੀਕ ਵੱਜਦੀ ਆ ਤੇ ਜਿਹੜੇ ਲੱਛਣ ਅਸੀਂ ਫੜੇ ਆ ਨਾ ਹੋਰ ਦੋ ਚਾਲ ਸਾਹ ਠਹਿਰ ਜੋ ਅਹੀਂ ਗੁਰਦਾਰੇ ਦੇ ਭਾਈ ਨੂੰ ਆਖਿਆ ਕਰਨਾ ਸੁਖਮਨੀ ਸਾਹਿਬ ਵੀ ਜਿਆਦਾ ਟਾਈਮ ਲੱਗਦਾ ਵਾ ਸਿੱਧੇ ਨਵੇਂ ਮਹੱਲੇ ਦੇ ਸਲੋਗ ਪੜ ਕੇ ਤੇ ਵਟਸਐਪ ਤੇ ਸੈਂਡ ਕਰ ਦਿਆ ਕਰ ਸਾਨੂੰ ਸਾਡੇ ਕੋਲ ਟਾਈਮ ਨਹੀਂ ਹੈਗਾ ਗੁਰਦਾਰੇ ਉਂ ਚੋਗਾ ਆਹ ਤੇ ਸਾਡੀ ਹਾਲਤ ਇੱਥੇ ਤੇ ਅਸੀਂ ਖਲੋਤੇ